ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਮੈਂ ਚੱਲੀ ਆ ਪੇਕੇ, ਸੁਣ ਲੈ ਗੱਲ ਜਵਾਨਾ ਵੇ, ਅਸਲਾ ਨੀ ਤੂੰ ਸੁਣ ਲੈ, ਤੈਨੂੰ ਹੋਰ ਬਹਾਨਾ ਵੇ। ਕਾਹਦਾ ਫੂਕਾ ਮਾਰ ਕਦਾ ਤੇਰੀ ਸਰਦਾਰੀ ਤੇ, ਮੈਂ ਨੀ ਜਾਣਾ ਜਿਹੜਾ ਆਇਆ ਲੈਣ ਸਵਾਰੀ ਤੇ।
ਆਹ ਜਿਹੜੀ ਹੁਣ ਤੁਸੀਂ ਵੀਡੀਓ ਦੇਖ ਕੇ ਹਟੇ ਜੇ ਹਨਾ, ਮੇਰਾ ਮਕਸਦ ਇਹੀ ਹੀ ਕਿ ਮਤਲਬ ਉਸ ਬੱਚੀ ਦਾ ਕੋਈ ਕਸੂਰ ਨਹੀਂ ਹਨਾ, ਉਹਨੂੰ ਕੀ ਪਤਾ ਹਾਲੇ ਦੁਨੀਆ ਦਾ ਕੀ ਸਹੀ ਤੇ ਕੀ ਗਲਤ ਆ ਹਨਾ। ਇਹ ਮਾਂ ਪਿਓ ਦਾ ਫਰਜ਼ ਹੁੰਦਾ ਹੈ ਬੱਚਿਆਂ ਨੂੰ ਵਧੀਆ ਸਿੱਖਿਆ ਦੇਣੀ, ਵਧੀਆ ਕੁਝ ਸਿਖਾਉਣਾ, ਉਹਨਾਂ ਨੂੰ ਖੇਡਾਂ ਬਾਰੇ, ਗੁਰੂਆਂ ਬਾਰੇ ਦੱਸੋ, ਇਤਿਹਾਸ ਬਾਰੇ ਦੱਸੋ, ਨਾ ਕਿ ਆਹ ਨੱਚਣ ਟੱਪਣ ਗਾਉਣਾ ਦੱਸੋ, ਠੀਕ ਹੈ ਨਾ। ਕਿਵੇਂ ਹੁਣ ਤੋਂ ਹੀ ਇਹੋ ਜਿਹੇ ਗਾਣੇ ਉਹਨੂੰ ਸਿਖਾਉਂਦੇ, ਤੁਹਾਨੂੰ ਅਕਲ ਉਕਲ ਹੈਗੀ ਆ ਕਿ ਨਹੀਂ?
ਥੱਲੋਂ ਫੜ ਥੋੜਾ ਜਿਹਾ, ਇਹਨੂੰ ਐ ਕਰ, ਡਬਲ ਕਰ।
ਕਿਉਂ?
ਐ ਤਾਂ ਡਬਲ ਕਰ।
ਅੱਛਾ, ਡਬਲ ਹੈ। ਕਿਉਂ?
ਪਾਰਾ ਤਾਂ ਨਹੀਂ ਹੈਗਾ, ਕੀ ਹੈਗਾ?
ਪੰਜਾਹ ਕਿਲੋ ਦਾ ਕਰਾਂ ਪਾ
ਇਹ ਤਾਂ ਮੈਂ ਕੱਲਾ ਹੀ ਚੱਕ ਲੂੰ।
ਇੱਕ ਇਹ ਬੜੀ ਮੁੰਡਾ ਬਣ ਬਣ ਕੇ ਬਹਿੰਦੀ ਆ, ਜਿਵੇਂ ਤੂੰ ਹੈਗੀ ਆ ਤੂੰ ਉਵੇਂ ਦੀ ਰਹਿ ਹਨਾ। ਇਹ ਤਾਂ ਮੈਂ ਇਕੱਲਾ ਹੀ ਚੱਕ ਲੂੰ, ਇਕੱਲਾ ਚੱਕ ਲਾ ਫਿਰ, ਤੂੰ ਇੱਥੇ ਖੜੀ ਕੀ ਕਰਦੀ ਆ? ਕੈਮਰਾ ਮਾਰ ਮਾਰ ਦਿਖਾਉਂਦੀ ਆ ਤੇ ਫੋਨ ਫੜ ਕੇ ਜੋ ਖੜੀ ਆ ਤੇ ਤੂੰ ਫਿਰ ਇਕੱਲੀ ਚੱਕ, ਫਿਰ ਦੋ ਜਾਣਿਆਂ ਨੂੰ ਕਿਉਂ ਬੁਲਾਇਆ ਤੇ ਲਾਇਆ, ਡੰਗਰ ਜੀ।
ਕਿਹੜਾ ਲੂਮੀਨਸ ਦਾ?
ਲੂਮੀਨਸ।
ਇਹ ਕੰਪਨੀ
ਲੂਮੀਨਸ ਨਹੀਂ ਹੁੰਦਾ, ਲਿਊਮੀਨਸ ਹੁੰਦਾ।
ਲੂਮੀਨਸ, ਲੂਮੀਨਸ।
ਲਓ ਜੀ, ਅੰਗਰੇਜ਼ੀ ਵਾਲੀ ਮੈਡਮ ਆ ਗਈ ਜੇ, ਠੀਕ ਹੈ ਨਾ। ਹਰੇਕ ਵੀਡੀਓ ਦੇ ਵਿੱਚ ਇਹ ਨਾ ਅੰਗਰੇਜ਼ੀ ਵਾਲੀ ਭੈਣ ਜੀ ਬਣਦੀ ਬਣਦੀ, ਆਪ ਨੂੰ ਇਹਨੂੰ ਭਾਵੇਂ ਕੁਛ ਆਉਂਦਾ ਨਾ ਹੋਵੇ, ਦੂਜਿਆਂ ਨੂੰ ਸਿਖਾਉਣ ਤੇ ਲੱਗੀ ਆ। ਡੰਗਰ, ਕੋਈ ਅਕਲ ਉਕਲ ਹੈ ਨਹੀਂ, ਥੱਥੀ ਤੋਤਲੀ।
हो जा सातवीं फेल, चुप, एक शब्द नहीं बोलेगी।
ਇਹ- ਇਹਦੇ ਵਰਗੇ ਸੇਮ ਬ੍ਰਦਰ ਨੂੰ ਲੈਣ।
ਇਹਦੇ ਭਰਾ ਨੂੰ ਮੈਨੂੰ ਮੋਟਰਸਾਈਕਲ ਕੱਢ ਲੈਣ ਦੇ ਕਰੀ ਉੱਥੇ ਆ ਕੇ।
ਹੂੰ। ਓਕੇ, ਇਹਨੂੰ ਵੇਚ ਦੇਣਾ ਹੈ।
ਹੈਂ?
ਕਿੱਥੇ ਚੱਲੇ?
ਆਪਾਂ ਇਨਵਰਟਰ ਲੈਣ ਚੱਲੇ ਸੀਗੇ।
ਹੂੰ, ਸੋ ਚਲੋ ਆਇਓ।
ਇਹਦਾ ਵੀ ਤੋਤਲੀ ਦਾ ਕੋਈ ਹਾਲ ਨਹੀਂ ਡੰਗਰੇ। ਇੱਕ ਬੰਨੇ ਤੂੰ ਕਹੀ ਜਾਂਦੀ ਅਸੀਂ ਚੱਲੇ ਹਾਂ ਉਹਦਾ ਬ੍ਰਦਰ ਲੈਣ, ਉਹ ਬੈਟਰੀ ਇਨਵੈਟਰ ਨੂੰ ਬ੍ਰਦਰ ਦੱਸਣ ਦਈ ਆ ਡੰਗਰ, ਤੇ ਉੱਪਰੋਂ ਨੂੰ ਕਹਿੰਦੀ ਕਿੱਧਰ ਚੱਲੇ। ਤੈਨੂੰ ਏਡੀ ਛੇਤੀ ਚੇਤਾ ਭੁੱਲ ਗਿਆ ਕਿ ਜਾਣ ਕੇ ਤੂੰ ਜਵਾਕੜੀ ਬੱਚੀ ਬਣ ਬਣ ਕੇ ਦਿਖਾਉਂਦੀ ਆ ਲੋਕਾਂ ਨੂੰ। ਜਿਵੇਂ ਦੇ ਰੀਅਲ ਲਾਈਫ ਦੇ ਵਿੱਚ ਹੈਗੇ ਉਵੇਂ ਦੇ ਰਿਹਾ ਕਰੋ, ਲੋਕਾਂ ਨੂੰ ਬੇਵਕੂਫ ਨਾ ਬਣਾਇਆ ਕਰੋ।
ਮੈਂ ਤੁਹਾਡਾ ਆਪਣਾ ਸੰਦੀਪ ਹੀ ਉਨੱਤੀ। ਸੋ ਅੱਜ ਆਪਾਂ ਚੱਲੇ ਆ ਇਨਵਰਟਰ ਲੈਣ ਤੇ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਤੇ ਬਾਕੀ ਗੱਲ ਏਦਾਂ। ਅੱਛਾ, ਠੀਕ ਹੈ।
ਇਹਦੇ ਚ ਪਾਣੀ ਹੁੰਦਾ ਹੈ ਹਨਾ।
ਹੁਣ ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਫਿਰ ਲੋਕੀ ਕਹਿੰਦੇ ਇਹਨਾਂ ਨੂੰ ਗਲਤ ਬੋਲਦੇ ਆ। ਹਰਕਤਾਂ ਵੇਖੋ ਇਹਨਾਂ ਦੀਆਂ, ਹਨਾ? ਮਤਲਬ ਕਿ ਇਹਨੂੰ ਪਤਾ ਹੀ ਨਹੀਂ ਕੀ ਉਹਦੇ ਵਿੱਚ ਹੁੰਦਾ ਤੇ ਕੀ ਨਹੀਂ ਹੁੰਦਾ। ਆਂਦਾ ਇਹਦੇ ਵਿੱਚ ਪਾਣੀ ਹੁੰਦਾ, ਹੋਰ ਤੇਰਾ ਸਿਰ ਹੁੰਦਾ।
ਮੈਗੀ ਤੇ ਗੋਲ ਗੱਪੇ ਚੈਲੰਜ, ਮੈਗੀ ਵਿਦ ਗੋਲ ਗੱਪੇ। ਤੇ ਮੇਰੇ ਨਾਲ ਕੌਣ ਕਰਨ ਲੱਗਾ, ਉਹ ਵੀ ਫਸਟ ਟਾਈਮ, ਤੇ ਤੁਹਾਨੂੰ ਦਿਖਾਉਂਦੇ ਆ, ਤੁਸੀਂ ਉਹਨਾਂ ਪਰਸਨ ਨੂੰ ਸ਼ਾਇਦ ਜਾਣਦੇ ਹੋਵੋਗੇ। ਤੇ ਆਪਾਂ ਚਲੋ ਕਰਦੇ ਆ ਵੀਡੀਓ ਸਟਾਰਟ। ਤੇ ਮੈਗੀ ਆਪਣੀ ਬਣ ਰਹੀ ਆ, ਠੀਕ ਆ ਨਾ? ਤੁਸੀਂ ਦੇਖਦੇ ਰਹੋ ਤੇ ਵਲੌਗ ਪੂਰਾ ਦੇਖੋ, ਸਕਿਪ ਨਾ ਕਰਿਓ। ਤੇ ਬਹੁਤ ਹੀ ਘੈਂਟ ਵਲੌਗ ਆ ਤੇ ਬਹੁਤ ਮਜ਼ਾ।
ਖਾਣ ਦੇ ਨਾਮ ਤੇ ਵੇਖੋ ਕਿੰਨੀ ਖੁਸ਼ ਆ, ਹਨਾ? ਤੇ ਜਦੋਂ ਕੰਮ ਕਰਨ ਲੱਗਿਆ ਇਹਨੂੰ ਮੌਤ ਪੈ ਜਾਂਦੀ ਆ, ਫੇਰ ਇਹਨੂੰ ਗਰਮੀ ਲੱਗਦੀ ਆ, ਬਿਮਾਰ ਹੋ ਜਾਂਦੀ ਆ। ਪਤਾ ਨਹੀਂ ਇਹਨੂੰ ਕੁਝ ਹੁੰਦਾ ਵੀ ਨਹੀਂ ਗਾ, ਇੰਨਾ ਖਾਂਦੀ, ਇੰਨਾ ਖਾਂਦੀ ਆ, ਪਤਾ ਨਹੀਂ ਫਿਰ ਵੀ ਹਨਾ ਕਿਵੇਂ ਤੁਰੀ ਫਿਰਦੀ ਆ। ਤਲੀਆਂ ਚੀਜ਼ਾਂ ਡੇਲੀ ਵੀ ਨਹੀਂ ਖਾਣੀਆਂ ਚਾਹੀਦੀਆਂ। ਚਲੋ ਕਿਤੇ ਮਹੀਨੇ ਇੱਕ ਦੋ ਵਾਰੀ ਖਾ ਵੀ ਲਓ, ਪਰ ਇੰਨੀਆਂ ਵੀ ਨਹੀਂ ਖਾਣੀਆਂ ਚਾਹੀਦੀਆਂ। ਇਹਨੂੰ ਆਪਣੀ ਸਿਹਤ ਨਾਲ ਕੋਈ ਮਤਲਬ ਪਿਆਰ ਪਿਊਰ ਨਹੀਂ ਹੈਗਾ। ਕਿਸੇ ਨਾ ਕਿਸੇ ਨੂੰ ਲੈ ਹੀ ਆਉਂਦੀ ਆ ਵਲੋਗ ਦੇ ਵਿੱਚ, ਪਤਾ ਨਹੀਂ ਮਿੰਨਤਾਂ ਤਰਲੇ ਕੱਢ ਕੇ, ਤੇ ਕਿਵੇਂ ਹੁਣ ਖੁਸ਼ ਆ।
ਆਪਾਂ ਅੱਜ ਵਲੌਗ ਬਹੁਤ ਹੀ ਘੈਂਟ ਆ। ਮੇਰੀ ਲਿਪਸਟਿਕ ਸੋਹਣੀ ਲੱਗਦੀ ਗਈ ਨੇ ਤੇ ਲਿਪਸਟਿਕ ਲਾਈ ਆ ਮੈਂ। ਕਈ ਕਮੈਂਟ ਕਰਦੇ ਤੁਸੀਂ ਲਿਪਸਟਿਕ ਲਾ ਕੇ ਰੱਖਿਆ ਕਰੋ, ਇਸ ਕਰਕੇ ਮੈਂ ਲਿਪਸਟਿਕ ਲਾ ਲਈ। ਤੇ ਚਲੋ ਗਾਇਸ ਨੇ ਤੇ ਗੱਲਾਂ ਬਾਤਾਂ।
ਨਹੀਂ ਗਾਈਜ਼ ਵੀ, ਇੱਕ ਬੰਨੇ ਗਾਈਜ਼ ਵੀਰੇ ਕਹਿੰਦੀ ਆ, ਤੇ ਜਿਹੜੇ ਵੀਰ ਜਿਨ੍ਹਾਂ ਨੂੰ ਆਪਾਂ ਵੀਰ ਸਮਝਦੇ ਆ, ਤੇ ਉਹਨਾਂ ਨੂੰ ਵੀ ਕਹਿੰਦੇ ਹੁੰਦੇ ਆ ਕਿ ਸਾਡੀ ਲਿਪਸਟਿਕ ਚੈੱਕ ਕਰੋ। ਤੈਨੂੰ ਹੈਗੀ ਨਹੀਂ ਕੋਈ ਸੰਗ ਸ਼ਰਮ? ਇਹੋ ਜਿਹੀਆਂ ਗੱਲਾਂ ਕਹਿਣ ਵਾਲੀਆਂ ਹੁੰਦੀਆਂ? ਇੱਕ ਬੰਨੇ ਤੂੰ ਗਾਈਜ਼ ਵੀਰੇ ਕਹਿੰਦੀ ਆ, ਦੂਸਰੀ ਗੱਲ ਤੈਨੂੰ ਬੋਲਣਾ ਹੀ ਨਹੀਂ ਆਉਂਦਾ। ਲਿਪਸਟਿਕ ਹੁੰਦਾ, ਨਾ ਕਿ ਪਲਿਸਟਿਕ ਹੁੰਦਾ, ਡੰਗਰੇ।
ਚੈਲੰਜ। ਉਹ ਸਾਡੇ ਹੈਗੇ ਗਵਾਂਢੀ ਪੜੋਸੀ ਸਾਡੇ, ਤੇ ਮੈਂ ਉਹਨਾਂ ਦੇ ਘਰੇ ਚੱਲੀ ਆ ਵੇਖਣ। ਤੇ ਮੇਰੇ ਲਈ ਉਹਨਾਂ ਨੇ ਆਪਣਾ ਕੰਮ ਵਿੱਚ ਛੱਡਿਆ ਤੇ ਮੈਂ ਕਿਹਾ ਮੈਨੂੰ ਮੇਰੇ ਨਾਲ ਵੀਡੀਓ ਬਣਾਓ ਤੁਸੀਂ ਫੂਡ ਚੈਲੰਜ। ਉਹਨਾਂ ਨੂੰ ਦੇਖਦੀ ਆ ਰੈਡੀ ਹੋ ਗਈ।
ਇੱਕ ਬੰਨੇ ਕਹਿੰਦੀ ਆ ਕਿ ਉਹ ਮੈਨੂੰ ਕਹਿੰਦੇ ਆ ਕਿ ਮੇਰੇ ਨਾਲ ਵੀਡੀਓ ਬਣਾਓ, ਇੱਕ ਬੰਨੇ ਤੂੰ ਕਹਿੰਦੀ ਆ ਕਿ ਮੈਂ ਕਿਹਾ ਮੇਰੇ ਨਾਲ ਵੀਡੀਓ ਬਣਾਇਓ। ਮਤਲਬ ਤੇਰਾ ਕੋਈ ਸਟੈਂਡ ਹੀ ਨਹੀਂ ਆ। ਪਹਿਲਾਂ ਤੂੰ ਸੜਕਾਂ ਤੇ ਮੰਗਦੀ ਸੀ ਭੀਖ ਕਿ ਚਲੋ ਮੇਰੇ ਨਾਲ ਵੀਡੀਓ ਬਣਾਓ, ਉੱਥੇ ਵੀ ਤੈਨੂੰ ਕੋਈ ਜਾਣਦਾ ਪਹਿਚਾਣਦਾ ਨਹੀਂ ਸੀ। ਹੁਣ ਘਰ ਘਰ ਜਾ ਕੇ ਤੂੰ ਗਰੀਬਾਂ ਵਾਂਗੂ ਘਰੇ ਘਰੇ ਜਾ ਜਾ ਕੇ ਲੋਕਾਂ ਨੂੰ ਕਹਿੰਦੀ ਆ ਕਿ ਮੇਰੇ ਨਾਲ ਫੂਡ ਚੈਲੰਜ ਕਰੋ। ਕੋਈ ਚੰਗੀ ਸਿੱਖਿਆ ਦਿਓ ਨਾ ਲੋਕਾਂ ਨੂੰ। ਇਹਦੇ ਨਾਲੋਂ ਚੰਗਾ ਤੂੰ ਸਾਈਕਲ ਜਾਂ ਕੋਈ ਹਨਾ ਕੋਈ ਵਧੀਆ ਕਸਰਤ ਕਰੇ, ਲੋਕਾਂ ਨੂੰ ਸਿਖਾਵੇਂ, ਉਹ 'ਚ ਸਿੱਖਣ ਨੂੰ ਮਿਲੇ। ਇਹਦੇ ਵਿੱਚ ਤੂੰ ਕੀ ਲੋਕਾਂ ਨੂੰ ਸਿਖਾਉਂਦੀ ਡੰਗਰੇ?
ਹਾਂਜੀ ਗਾਇਸ ਵੀਰੇ, ਤੇ ਆਪਾਂ ਤੁਹਾਨੂੰ ਜਿਵੇਂ ਕਿ ਦੱਸਿਆ ਸੀ ਵੀਡੀਓ ਦੀ ਸ਼ੁਰੂਆਤ 'ਚ ਆਪਾਂ ਕਰਨ ਲੱਗੇ ਆ ਅੱਜ ਮੈਗੀ ਚੈਲੰਜ, ਤੇ ਨਾਲ ਮੇਰੇ ਆ ਸਾਡੇ ਬਾਈ, ਤੇ ਤੁਹਾਨੂੰ ਪਤਾ ਹੈ ਕੌਣ ਨੇ।
ਲੈ ਉਹਨੂੰ ਵਿਚਾਰੇ ਨੂੰ ਨਾਲ ਮਤਲਬ ਬੁਲਾ ਕੇ ਲੈ ਕੇ ਆਈ ਹੈ, ਚੇਚਾ ਲੈ ਕੇ ਆਈ ਉਹਨੂੰ ਘਰੋਂ ਕਿ ਮੇਰੇ ਨਾਲ ਫੂਡ ਚੈਲੰਜ ਕਰ। ਡੰਗਰੇ, ਜੇ ਤੈਨੂੰ ਇੰਨੀ ਅਕਲ ਆ, ਤੇਰੇ ਕੋਲ ਇੰਨਾ ਹੀ ਪੈਸਾ ਹੈ ਨਾ, ਤਾਂ ਤੂੰ ਤੂੰ ਕਿਸੇ ਗਰੀਬ ਨੂੰ ਦੇ, ਕਿਸੇ ਜ਼ਰੂਰਤਮੰਦ ਨੂੰ ਦੇ ਜਿਹਨੂੰ ਲੋੜ ਹੋਵੇ। ਆ ਕੀ ਹਨਾ ਸਾਰਾ ਦਿਨ ਫੂਡ ਫੂਡ ਫੂਡ। ਦੂਸਰੀ ਗੱਲ, ਜੇ ਤੇਰਾ ਇੰਨਾ ਹੀ ਦਿਮਾਗ ਸੀ ਤੇ ਤੂੰ ਅਪ- ਸਿਰਫ ਆਪਣੇ ਫਾਇਦੇ ਵਾਸਤੇ ਤੂੰ ਇਹ ਕੁਛ ਕਰਨ ਦੀ ਹੈ। ਜੇ ਤੈਨੂੰ ਇੰਨਾ ਹੀ ਉਹਦਾ ਫਿਕਰ ਸੀ, ਤੂੰ ਉਹਦਾ ਚੈਨਲ ਹਨਾ ਮਤਲਬ ਖੋਲ੍ਹ ਕੇ ਦਿੰਦੀ, ਉਹਨੂੰ ਵੀ ਕੁਛ ਅਰਨਿੰਗ ਹੁੰਦੀ, ਕੁਛ ਕਮਾ ਸਕਦਾ ਡੰਗਰੇ।
बात तो सही है।
ਤਾਂ ਸਾਰੇ ਕਹਿੰਦੇ ਵੀ ਮੀਨੂ ਹੀ ਅੱਗੇ ਆ ਤੇ ਚੈਲੰਜ ਆ, ਕਬੂਲ ਕਰਦੇ ਰਹੇ ਆਪਾਂ ਤੇ ਪਰ ਮਹਿਸੂਸ ਜ਼ਿਆਦਾ ਹਾਰ ਗਏ।
ਨਹੀਂ ਨਹੀਂ, ਆ ਦੋ ਸਮੋਸੇ ਆ ਤੇ ਮੈਗੀ ਆ।
ਗੱਲਾਂ ਗੱਲਾਂ ਦੇ ਵਿੱਚ ਉਹਨੇ ਮੇਰੀ ਬੇਇੱਜ਼ਤੀ ਕਰਤੀ ਹੈ ਕਿ ਖਾਣ ਦੇ ਵਿੱਚ ਤੂੰ ਆ ਮੋਟੋ ਅੱਗੇ ਸਾਰਿਆਂ ਤੋਂ, ਖਾਣ ਦੇ ਵਿੱਚ ਤੂੰ ਅੱਗੇ, ਕਿਹਦੇ ਨਾਲ ਮੁਕਾਬਲਾ ਕਰਨ ਡਈ ਆ ਡੰਗਰੇ, ਤੈਨੂੰ ਅਕਲ ਨਹੀਂ ਹੈਗੀ। ਦੂਸਰੀ ਗੱਲ, ਤੂੰ ਤਾਂ ਕਹਿੰਦੀ ਹਾਂ ਕਿ ਮੈਂ ਮੈਗੀ ਤੇ ਗੋਲ ਗੱਪਿਆਂ ਦਾ ਚੈਲੰਜ ਲੱਗੀ ਕਰਨ, ਤੂੰ ਤੇ ਸਮੋਸੇ ਰੱਖ ਕੇ ਬੈਠੀ ਅੱਗੇ।
ਆ ਗਈ ਸਾਡੀ ਕੋਲਡ ਡਰਿੰਕ। ਮੈਗੀ ਥੱਲੇ ਹੋ ਜੂ।
ਖਾਣ ਲੱਗਿਆ ਵੇਖੋ ਇਹਦੇ ਕਿੱਦਾਂ ਮੂੰਹ ਚੱਲਦੇ। ਉਹਦਾ ਵਿਚਾਰੇ ਦਾ ਹਾਲੀ ਇੱਕ ਚਮਚਾ ਨੇ ਖਾਧਾ ਤੇ ਇਹ ਦੋ ਤਿੰਨ ਚਮਚੇ ਖਾ ਗਈ ਨਾਲ। ਇੱਕ ਇਹਨੇ ਘਰ ਵਾਲਾ, ਇੱਕ ਤਾਂ ਕੈਮਰਾਮੈਨ ਰੱਖਿਆ ਤੇ ਇੱਕ ਨੌਕਰ ਬਣਾ ਕੇ ਰੱਖਿਆ। ਕਿਵੇਂ ਆਰਡਰ ਮਾਰਦੀ ਆ ਕਿ ਕੋਲਡ ਡਰਿੰਕ ਲੈ ਕੇ ਆਓ। ਡੰਗਰ ਉਹ ਜਿਹਾ ਉਹ ਵਾ ਜਿਹੜਾ ਇਹਨੂੰ ਇਹਦੀ ਸਿਹਤ ਨਾਲ ਇਹਨੂੰ ਕੋਈ ਵੀ ਹੈ ਨਹੀਂ, ਸਿਰਫ ਇਹਨਾਂ ਨੂੰ ਪੈਸੇ ਹੀ ਅੱਗੇ ਮੁੱਖ ਰੱਖਿਆ, ਇਹ ਪੈਸੇ ਦੀ ਹੀ ਲੋੜ ਆ, ਮਤਲਬ ਕੋਈ ਨਹੀਂ ਹੈਗੀ ਇਹਦੀ ਸਿਹਤ। ਲੋਕ ਇੰਨਾ ਰੌਲਾ ਪਾਉਂਦੇ ਨਾ, ਇਹਨਾਂ ਨੂੰ ਨਹੀਂ ਵੈਸੇ ਲੱਗਦੀ, ਪੱਕੇ ਬੇਸ਼ਰਮ ਆਏ।
ਨਹੀਂ ਨਹੀਂ, ਮੈਂ ਜਿੱਤੂਗੀ। ਮੈਗੀ ਖਤਮ ਕਰੇ।
कुछ नहीं बोलेगा कोई, कुछ नहीं बोलेगा।
ਲਓ ਜੀ, ਮੱਝ ਜਿੱਤ ਗਈ ਜੇ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਹਨੇ ਜਿੱਤ ਹੀ ਜਾਣਾ, ਇਹਦੇ ਨਾਲ ਮੁਕਾਬਲਾ ਨਾ ਕਰਿਆ ਕਰੋ। ਦੂਸਰੀ ਗੱਲ, ਸ਼ਰਮ ਕਰਿਆ ਕਰ, ਸਾਰਾ ਦਿਨ ਨਾ ਫਾਸਟ ਫੂਡ ਖਾਣ ਤੇ ਲੱਕ ਬੰਨਿਆ। ਕੀ ਸਿਖਾ ਰਹੀ ਲੋਕਾਂ ਨੂੰ ਡੰਗਰੇ, ਚੌਵੀ ਘੰਟੇ ਬਸ ਖਾਈ ਜਾਣਾ, ਖਾਈ ਜਾਣਾ, ਹੋਰ ਕੋਈ ਕੰਮ ਧੰਦਾ ਨਹੀਂ ਹੈਗਾ ਤੈਨੂੰ, ਠੀਕ ਆ ਨਾ? ਆਪ ਤੇ ਤੂੰ ਜਿਹੋ ਜਿਹੀ ਹੈਗੀ ਸੀ ਹੈਗੀ ਸੀ ਬਿਮਾਰੀਆਂ ਦਾ ਘਰ, ਨਾਲ ਤੂੰ ਉਹਨਾਂ ਨੂੰ ਵੀ ਰਲਾ ਲੈਣੀ ਦੂਸਰਿਆਂ ਲੋਕਾਂ ਨੂੰ ਵੀ, ਤੇ ਉਹਨਾਂ ਨੂੰ ਵੀ ਲੱਗਦਾ ਤੂੰ ਕੋਈ ਬਿਮਾਰੀ ਲਾ ਕੇ ਛੱਡੇਂਗੀ। ਡੰਗਰੇ, ਕੋਈ ਚੰਗੀ ਸਿੱਖਿਆ ਦੇ ਜਿਹੜੇ ਲੋਕ ਤੁਹਾਨੂੰ ਵੇਖ ਕੇ ਵਧੀਆ ਕਰਨ, ਸੋਚਣ, ਸਿੱਖਣ।
ਨਾਲ ਹੈਗੀ ਸੌਸ।
ਸਿੱਧਾ ਸੌਸ ਤੇ ਖਾ।
ਜਿੱਤਣ ਵਾਲੇ ਬਿਨਾਂ ਸੌਸ ਤੇ। ਗਾਇਸ, ਸਮੋਸੇ ਦੇਖੋ ਗਰਮ ਗਰਮ ਆਹਾ।
ਹਾਏ ਰੱਬਾ, ਖਾਂਦੀ ਇਹ ਆ ਤੇ ਵੇਖ ਵੇਖ ਕੇ ਗੁੱਸਾ ਸਾਨੂੰ ਚੜੀ ਜਾਂਦਾ ਕਿ ਪਹਿਲਾਂ ਤੂੰ ਹਨਾ ਮੈਗੀ ਖਾ ਕੇ ਹਟੀ ਆ, ਹੁਣ ਸਮੋਸਿਆਂ ਤੇ। ਓਹੋ, ਕੀ ਬੰਦਾ ਕਵੇ ਇਹਨੂੰ ਕੀ, ਮਤਲਬ ਲੋਕੀ ਇਹਨਾਂ ਨੂੰ ਇਹਨਾਂ ਨੂੰ ਇੰਨੇ ਗਲਤ ਕਮੈਂਟ ਕਰਦੇ ਆ ਨਾ, ਇਹਨਾਂ ਨੂੰ ਫਿਰ ਵੀ ਨਹੀਂ ਲੱਗਦੀ। ਇਹਨਾਂ ਨੂੰ ਹੁੰਦਾ ਕਿ ਲੋਕ ਸਾਡੇ ਤੋਂ ਸੜਦੇ ਆ, ਪਰ ਸੜਦੇ ਨਹੀਂ, ਤੈਨੂੰ ਚੰਗੀ ਸਿੱਖਿਆ, ਤੈਨੂੰ ਇਹੀ ਚੰਗ ਮਾਤੀ ਦਿੰਦੇ ਆ ਕਿ ਤੂੰ ਇਹ ਕੁਛ ਨਾ ਕਰ, ਤੇਰੀ ਸਿਹਤ ਵਾਸਤੇ ਕਹਿੰਦੇ ਆ ਤੈਨੂੰ, ਹੋਰ ਕੋਈ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਦੁਸ਼ਮਣੀ ਨਹੀਂ ਗੀ, ਬਸ ਸਿਹਤ ਦਾ ਧਿਆਨ ਰੱਖੋ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਨਹੀਂ ਹੁਣ ਆਹ ਤੁਸੀਂ ਦੇਖ ਹੀ ਲਓ ਕਿ ਹਨਾ ਜਿਹੜੇ ਆਣ ਕੇ ਇਹਨਾਂ ਦੇ ਚੇਲੇ ਸਾਨੂੰ ਆਣ ਕੇ ਬੋਲਦੇ ਆ ਕਿ ਤੁਸੀਂ ਇਹਨਾਂ ਦੇ ਰੋਸਟਿੰਗ ਕਿਉਂ ਕਰਦੇ ਜੇ, ਇਹਨਾਂ ਨੂੰ ਗਲਤ ਕਿਉਂ ਬੋਲਦੇ ਜੇ, ਉਹਨਾਂ ਦੀ ਲਾਈਫ ਆ ਜੋ ਵੀ ਹਨਾ। ਇਹਨਾਂ ਦਾ ਇੱਕ ਵੀ ਕਮੈਂਟ ਸਹੀ ਹੁੰਦਾ, ਸਾਰੇ ਇਹਨਾਂ ਨੂੰ ਗਾਲਾਂ ਕੱਢਦੇ ਆ। ਕੋਈ ਵੀ ਦੱਸ ਦੋ ਕਿ ਹਾਂ ਇਹਨਾਂ ਨੂੰ ਵਧੀਆ ਬੋਲਦੇ ਆ, ਪਰ ਇਹ ਫਿਰ ਵੀ ਨਹੀਂ ਖਾਣੋਂ ਹਟਦੇ, ਏਡੇ ਬੇਸ਼ਰਮ ਆ। ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਕਿ ਸਾਡੇ ਕੋਲ ਜੇ ਇੰਨਾ ਹੀ ਪੈਸਾ ਏ ਤੇ ਕਿਸੇ ਲੋੜਵੰਦ ਨੂੰ ਦੇ ਦਿਓ ਹਨਾ, ਤੇ ਕਿਸੇ ਦੀ ਹੈਲਪ ਹੋ ਸਕੇ। ਸਾਰਾ ਦਿਨ ਬਸ ਖਾਣ 'ਚ ਹੀ ਧਿਆਨ ਰਹਿੰਦਾ, ਹੋਰ ਕੋਈ ਤੁਹਾਨੂੰ ਕੰਮ ਧੰਦਾ ਨਹੀਂ ਹੈਗਾ।
समझ रहे हो? समझ रहे हो आप? समझ।
ਦੇਖ ਲਓ ਡੰਗਰੋ, ਕਿੱਦਾਂ ਤੁਹਾਡੀ ਜਿਹਨਾਂ ਜਾ ਜਾ ਕੇ ਤੁਸੀਂ ਕਹਿੰਦੇ ਜੇ ਕਿ ਚੰਗੇ ਬੜੇ ਮਾੜਾ ਬੋਲਦੇ। ਦੇਖ ਲਓ ਕਿਵੇਂ ਜਾਨਵਰਾਂ ਵਾਂਗੂ ਖਾਂਦੇ ਡੰਗਰੇ। ਕਿਸੇ ਕੌਲੀ ਦੇ ਵਿੱਚ ਪਾ ਕੇ ਖਾ ਲਾ, ਕਿਵੇਂ ਖਾਂਦੀ ਹੈ? ਜਿਹੜੀ ਕੜਾਹੀ ਦੇ ਵਿੱਚ ਬਣਾ ਕੇ ਖਾਂਦੇ ਜੇ, ਉਸੇ ਦੇ ਵਿੱਚ ਖਾਈ ਜਾਂਦੇ ਜੇ। ਇਹਦੇ ਨਾਲ ਤੂੰ ਖੁਰਲੀ ਤੇ ਚੱਲ ਜਾ, ਉੱਥੇ ਪੱਠੇ ਖਾ ਲਾ ਜਾ ਕੇ।
ਗਾਇਸ ਵੀਰੇ, ਚੌਲ ਖਾ ਲਓ। ਗਾਇਸ ਵੀਰੇ, ਦਹੀਂ ਵਾਲੇ ਚੌਲ। ਗਾਇਸ ਵੀਰੇ, ਖਾ ਲਓ, ਖਾ ਲਓ, ਆ ਜਾਓ। ਗਾਇਸ ਵੀਰੇ, ਜਿਹੜਾ ਵੀ ਮਾੜੇ ਕਮੈਂਟ ਕਰਦੇ ਨਾ, ਮੱਝ ਮੁੱਝ ਆਉਂਦੇ ਆ ਬਈ, ਕੋਈ ਟੈਨਸ਼ਨ ਨਹੀਂ, ਕੋਈ ਜਮਾ ਟੈਨਸ਼ਨ ਨਹੀਂ ਬਈ, ਮੱਝ ਰੱਖਣਾ ਵੀ ਕਿਹੜਾ।
ਜੇ ਤੈਨੂੰ ਕੋਈ ਲੋਕੀ ਮੱਝ ਮੁੱਝ ਜੋ ਵੀ ਕਹਿੰਦੇ ਆ, ਤੇ ਤੇਰੀਆਂ ਹਰਕਤਾਂ ਤੋਂ ਦੇਖ ਕੇ ਕਹਿੰਦੇ ਆ। ਲੋਕਾਂ ਦਾ ਦਿਮਾਗ ਥੋੜਾ ਪਾਗਲ ਆ ਕਿ ਤੈਨੂੰ ਗਲਤ ਬੋਲੀ ਜਾਣ। ਤੇਰੀਆਂ ਹਰਕਤਾਂ ਹੀ ਇਹੋ ਜਿਹੀਆਂ। ਤੂੰ ਖਾਣ ਕਿਵੇਂ ਡਈ ਆ ਜਾਨਵਰਾਂ ਵਾਂਗੂ? ਖਾਣਾ ਤਾਂ ਸਿੱਖ ਲਾ ਬੰਦਿਆਂ ਵਾਂਗੂ, ਮਤਲਬ ਖਾ। ਤੈਨੂੰ ਇਹ ਨਹੀਂ ਕਹਿੰਦੇ ਲੋਕੀ ਕਿ ਖਾ ਨਾ ਖਾ, ਪਰ ਬੰਦਿਆਂ ਵਾਂਗੂ ਬਹਿ ਕੇ ਖਾ। ਕਿਵੇਂ ਤੂੰ ਕੜਾਹੀਆਂ ਦੇ ਵਿੱਚ ਲੱਗ ਜਾਂਦੀ ਹੈ, ਕਿਤੇ ਤੂੰ ਚੈਲੰਜ ਲੈ ਕੇ ਆ ਜਾਂਦੀ ਆ, ਸਾਰਾ ਦਿਨ ਬਰਗਰ ਨਿਊਡਲਾਂ ਤੇ ਲੱਗੀ ਰਹਿੰਦੀ। ਹੋਰ ਕੋਈ ਤੈਨੂੰ ਕੰਮ ਧੰਦਾ ਨਹੀਂ ਹੈਗਾ? ਕੰਮ ਕਰਨ ਲੱਗੇ ਤੈਨੂੰ ਮੌਤ ਪੈ ਜਾਂਦੀ ਆ। ਹੁਣ ਤੈਨੂੰ ਗੁੱਸਾ ਚੜ੍ਹਦਾ ਲੋਕਾਂ ਤੇ।